PB Canada update ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਇਮੀਗ੍ਰੇਸ਼ਨ ਵਿਭਾਗ I R C C ਵੱਲੋਂ ਅਕਤੂਬਰ ਮਹੀਨੇ ਲਈ ਤਿੰਨ ਵੱਡੇ ਐਲਾਨ ਕੀਤੇ ਗਏ ਹਨ, ਜੋ ਕੈਨੇਡਾ ਜਾਣ ਦੇ ਚਾਹਵਾਨਾਂ ਅਤੇ ਉੱਥੇ ਰਹਿ ਰਹੇ ਪੰਜਾਬੀ ਭਾਈਚਾਰੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹਨ। ਪਹਿਲੇ ਨੰਬਰ ਤੇ ਪੰਜ ਸੂਬਿਆਂ ਵਿੱਚ ਤਨਖਾਹ ਮਿਨੀਮਮ ਵੇਜਸ ਵਿੱਚ ਭਾਰੀ ਵਾਧਾ। ਕੈਨੇਡਾ ਵਿੱਚ ਵਧਦੀ ਮਹਿੰਗਾਈ ਦੇ ਮੱਦੇਨਜ਼ਰ ਪੰਜ ਸੂਬਿਆਂ ਵਿੱਚ ਇੱਕ ਅਕਤੂਬਰ ਤੋਂ ਨਵੀਂ ਘੱਟੋ ਘੱਟ ਤਨਖਾਹ ਦਰ ਲਾਗੂ ਕੀਤੀ ਗਈ ਹੈ, ਜਿਸ ਦੇ ਵਿੱਚ ਓਨਟਾਰੀਓ ਦੇ ਵਿੱਚ ਸਤਾਰਾਂ ਪੁਆਇੰਟ ਵੀਹ ਡਾਲਰ ਹੁੰਦੀ ਸੀ, ਉੱਥੇ ਨਵੀਂ ਹੁਣ ਸਤਾਰਾਂ ਪੁਆਇੰਟ ਸੱਠ ਡਾਲਰ ਕਰ ਦਿੱਤੀ ਗਈ ਹੈ। ਨੋਵਾ ਸਕੋਸ਼ੀਆ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਡਾਲਰ ਸੱਤਰ ਸੈਂਟ ਡਾਲਰ ਹੁੰਦੀ ਸੀ, ਪਰ ਹੁਣ ਸੋਲਾਂ ਡਾਲਰ ਪੰਜਾਹ ਸੈਂਟ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਪ੍ਰਿੰਸ ਐਡਵਰਡ ਆਈਲੈਂਡ, ਜਿੱਥੇ ਪਹਿਲਾਂ ਸੋਲਾਂ ਡਾਲਰ ਹੁੰਦੇ ਸੀਗੇ, ਹੁਣ ਉੱਥੇ ਸੋਲਾਂ ਪੁਆਇੰਟ ਪੰਜਾਹ ਜਿਹੜੇ ਸੈਂਟ ਕਰ ਦਿੱਤੇ ਗਏ ਨੇ। ਮੈਨੀਟੋਬਾ ਦੇ ਵਿੱਚ ਪੰਦਰਾਂ ਡਾਲਰ ਅੱਸੀ ਸੈਂਟ ਦਿੱਤੇ ਜਾਂਦੇ ਸੀ, ਪਰ ਹੁਣ ਉੱਥੇ ਸੋਲਾਂ ਡਾਲਰ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ। ਇੱਥੇ ਵੀਹ ਸੈਂਟ ਦਾ ਜਿਹੜਾ ਵਾਧਾ ਕੀਤਾ ਗਿਆ। ਸਸਕੈਚੁਅਨ ਦੀ ਗੱਲ ਕੀਤੀ ਜਾਏ ਤਾਂ ਸਸਕੈਚੁਅਨ ਦੇ ਵਿੱਚ ਪਹਿਲਾਂ ਪੰਦਰਾਂ ਡਾਲਰ ਸੀ, ਤਾਂ ਉੱਥੇ ਵੀ ਪੰਦਰਾਂ ਪੁਆਇੰਟ ਪੈਂਤੀ ਸੈਂਟ ਜਿਹੜੇ ਕਰ ਦਿੱਤੇ ਗਏ ਨੇ ਤੇ ਉੱਥੇ ਵੀ ਕਾਫੀ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਇਸ ਵਿੱਚ ਕਾਮਿਆਂ ਨੂੰ ਕਾਫੀ ਜਿਹੜਾ ਵਾਧਾ ਹੋਣ ਵਾਲਾ ਹੈ। ਇਸ ਵਾਧੇ ਨਾਲ ਕੈਨੇਡਾ ਵਿੱਚ ਰਹਿ ਰਹੇ ਵਰਕਰਾਂ ਨੂੰ ਮਹਿੰਗਾਈ ਦੇ ਇਸ ਦੌਰ ਤੋਂ ਵੱਡੀ ਰਾਹਤ ਮਿਲੇਗੀ। ਕੈਨੇਡਾ ਵਿੱਚ ਐਲਐਮਆਈ ਵਰਕ ਪਰਮਿਟ ਨੂੰ ਬੰਦ ਕਰਨ ਬਾਰੇ ਚੱਲ ਰਹੀ ਚਰਚਾ ਨੂੰ ਇਮੀਗ੍ਰੇਸ਼ਨ ਮੰਤਰੀ ਨੇ ਖਾਰਜ ਕਰ ਦਿੱਤਾ ਹੈ। ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇਗ ਨੇ ਪਾਰਲੀਮੈਂਟ ਵਿੱਚ ਬਿਆਨ ਦਿੱਤਾ ਹੈ ਕਿ foreign worker programme T F W B ਬੰਦ ਨਹੀਂ ਕੀਤਾ ਜਾ ਸਕਦਾ। ਕੈਨੇਡਾ EMPLOYER ਨੂੰ ਇਨ੍ਹਾਂ ਕਾਮਿਆਂ ਦੀ ਸਖਤ ਲੋੜ ਹੁੰਦੀ ਹੈ, ਖਾਸ ਕਰਕੇ ਉਹਨਾਂ ਖੇਤਰਾਂ ਵਿੱਚ ਜਿੱਥੇ ਕੈਨੇਡਾ ਦੇ ਅੰਦਰ ਕਾਮਿਆਂ ਦੀ ਕਮੀ ਹੈ। ਇਸ ਦਾ ਮਤਲਬ ਹੈ ਕਿ ਜਿਹੜੇ ਪੰਜਾਬੀ ਭਾਰਤੀ ਐਲਐਮਆਈ ਵਰਕ ਪਰਮਿਟ ਤੇ ਕੈਨੇਡਾ ਜਾਣਾ ਚਾਹੁੰਦੇ ਹਨ, ਉਹਨਾਂ ਲਈ ਦਰਵਾਜ਼ੇ ਜਿਹੜੇ ਨੇ ਅਜੇ ਵੀ ਖੁੱਲੇ ਰਹਿਣਗੇ। ਜਿਨ੍ਹਾਂ ਪੰਜਾਬੀ ਭਾਰਤੀਆਂ ਨੂੰ ਆਪਣੇ ਮਾਤਾ ਪਿਤਾ ਜਾਂ ਦਾਦਾ ਦਾਦੀ, ਨਾਨਾ ਨਾਨੀ ਲਈ ਪੀਆਰ ਸੱਦੇ ਇਨਵੀਟੇਸ਼ਨ ਆਏ ਸਨ, ਉਹਨਾਂ ਲਈ ਆਈਆਰਸੀਸੀ ਵੱਲੋਂ ਅਰਜ਼ੀ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਦਾ ਐਲਾਨ ਕੀਤਾ ਗਿਆ ਹੈ। ਇਹ ਯੋਜਨਾ ਲੋਕਾਂ ਲਈ ਹੈ ਜਿਨ੍ਹਾਂ ਨੇ ਸਾਲ ਦੋ ਹਜ਼ਾਰ ਵੀਹ ਵਿੱਚ ਅਰਜ਼ੀ ਲਗਾਈ ਸੀ ਅਤੇ ਹੁਣ ਉਹਨਾਂ ਨੂੰ ਦਸ ਹਜ਼ਾਰ ਤੋਂ ਵੱਧ ਮਾਤਾ ਪਿਤਾ ਨੂੰ ਪੀਆਰ ਦੇਣ ਲਈ ਇਨਵੀਟੇਸ਼ਨ ਭੇਜੇ ਗਏ ਹਨ। ਸੱਦੇ ਪ੍ਰਾਪਤ ਕਰਨ ਵਾਲੇ ਲੋਕ ਅੱਠ ਅਕਤੂਬਰ ਤੱਕ ਆਪਣੀਆਂ ਪੀਆਰ ਐਪਲੀਕੇਸ਼ਨਾਂ ਆਈਆਰਸੀਸੀ ਕੋਲ ਜਮ੍ਹਾਂ ਕਰਵਾ ਸਕਦੇ ਹਨ। ਜ਼ਰੂਰੀ ਨੋਟ, ਇੱਥੇ ਧਿਆਨ ਦੇ ਵਿੱਚ ਦੇਣ ਵਾਲੀ ਗੱਲ ਹੈ, ਆਈਆਰਸੀਸੀ ਨੇ ਸਪਸ਼ਟ ਕੀਤਾ ਹੈ ਕਿ ਨੌਂ ਅਕਤੂਬਰ ਨੂੰ ਜਮ੍ਹਾਂ ਕਰਵਾਈ ਗਈ ਕੋਈ ਵੀ ਐਪਲੀਕੇਸ਼ਨ ਸਵੀਕਾਰ ਨਹੀਂ ਕੀਤੀ ਜਾਵੇਗੀ। ਇਸ ਲਈ ਜਿਨ੍ਹਾਂ ਨੂੰ ਨੋਟੀਫਿਕੇਸ਼ਨ ਆਏ ਹਨ, ਉਹ ਸਮੇਂ ਸਿਰ ਅਪਲਾਈ ਜ਼ਰੂਰ ਕਰ ਲੈਣ। ਤੁਹਾਡੇ ਵਿਚਾਰ ਵਿੱਚ ਕੈਨੇਡਾ ਵਿੱਚ ਤਨਖਾਹ ਦਾ ਵਧਣਾ ਅਤੇ ਐਲਐਮਆਈ ਪ੍ਰੋਗਰਾਮ ਦਾ ਜਾਰੀ ਰਹਿਣਾ ਉੱਥੇ ਰਹਿ ਰਹੇ ਅਤੇ ਜਾਣ ਦੇ ਚਾਹਵਾਨ ਪੰਜਾਬੀਆਂ ਲਈ ਕਿੰਨਾ ਕੁ ਫਾਇਦੇਮੰਦ ਸਾਬਿਤ ਹੋਵੇਗਾ? ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੈਨੇਡਾ ਨਾਲ ਜੁੜੀਆਂ ਹੋਈਆਂ ਸਾਰੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ।